ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਵਕਤ ਬਠਿੰਡਾ ਦੇ ਬੇਅੰਤ ਨਗਰ ਦੇ ਵਿੱਚ ਖੜੇ ਹਾਂ। ਧੋਬੀਆਣਾ ਬਸਤੀ ਦੇ ਨੇੜੇ ਪੈਂਦਾ ਬੇਅੰਤ ਨਗਰ। ਇੱਥੇ ਇੱਕ ਵੱਡੀ ਕਾਰਵਾਈ ਕੀਤੀ ਹੈ। ਇੱਕ ਬਹੁਤ ਵੱਡੇ ਪੱਧਰ ਤੇ ਨਸ਼ਾ ਵਿਕਦਾ ਸੀ, ਉਹਦੇ ਘਰ ਨੂੰ ਅੱਜ ਨਸ਼ਾ ਤਸਕਰ ਦੇ ਡੀਮੋਲਿਸ਼ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਜੇਸੀਬੀ ਨਾਲ ਘਰ ਨੂੰ ਤੋੜਿਆ ਜਾ ਰਿਹਾ, ਢਾਇਆ ਜਾ ਰਿਹਾ। ਇਹਦੀ ਕਾਫੀ ਲੰਮੇ ਸਮੇਂ ਤੋਂ ਸ਼ਿਕਾਇਤ ਸੀ ਲੋਕਾਂ ਨੂੰ। ਲੋਕ ਬੜੇ ਦੁਖੀ ਸੀ ਕਿ ਇਸ ਏਰੀਏ ਦੇ ਵਿੱਚ ਨਸ਼ੇ ਦੀ ਵੱਡੀ ਸਪਲਾਈ ਹੁੰਦੀ ਹੈ, ਜਵਾਕ ਖਰਾਬ ਹੁੰਦੇ ਆ, ਜਵਾਕਾਂ ਦੀ ਜ਼ਿੰਦਗੀ ਖਰਾਬ ਹੁੰਦੀ ਹੈ। ਤੇ ਤੁਹਾਨੂੰ ਇੱਕ ਖਾਸ ਗੱਲ ਦੱਸੀ ਕਿ ਇੱਥੇ ਇੱਕ ਵਿੰਡੋ ਬਣੀ ਹੋਈ ਹੈ ਇਸ ਘਰ ਦੇ ਵਿੱਚ। ਵਿੰਡੋ ਦੇ ਉੱਤੇ ਪੇਟੀਐਮ ਨੰਬਰ ਲਿਖਿਆ, ਦੇਖ ਸਕਦੇ ਹੋ ਪੇਟੀਐਮ ਨੰਬਰ ਲਿਖਿਆ। ਪੇਟੀਐਮ ਕਰੋ ਤੇ ਨਸ਼ਾ ਲੈ ਕੇ ਜਾਓ। ਇਹ ਹਾਲ ਸੀ ਇੱਥੇ। ਤਾਂ ਲੋਕ ਬੜੇ ਖੁਸ਼ ਆ, ਅੱਜ ਲੱਡੂ ਵੰਡ ਰਿਹਾ, ਫੁੱਲਾਂ ਦੀ ਵਰਖਾ ਕਰ ਰਿਹਾ। ਗੱਲਬਾਤ ਕਰਦੇ ਹਾਂ ਲੋਕਾਂ ਨਾਲ ਆਪਾਂ।
ਲਓ ਜੀ, ਧੰਨਵਾਦ ਹੈ ਜੀ।
ਇਹ ਕਾਹਦੇ ਲੱਡੂ ਕਾਹਦੇ ਵੰਡ ਰਹੇ ਹੋ?
ਇਹ ਨਸ਼ਾ ਤਸਕਰਾਂ ਦਾ ਅੰਤ ਹੋ ਗਿਆ ਜੀ। ਅਸੀਂ ਬਹੁਤ ਖੁਸ਼ ਹਾਂ ਜੀ, ਅਸੀਂ ਬਹੁਤ ਖੁਸ਼ ਹਾਂ। ਅਸੀਂ ਉਸ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਹਾਂ ਜੀ।
ਹੂੰ ਹੂੰ
ਸਾਰੇ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ, ਸਾਰੇ ਪੱਤਰਕਾਰ ਮੀਡੀਆ ਵੀਰਾਂ ਦਾ ਧੰਨਵਾਦ ਕਰਦੇ ਹਾਂ ਜੀ।
ਅੱਛਾ, ਪਹਿਲਾ ਹਾਲਾਤ ਕੀ ਹੈ ਇੱਥੇ ਮਹੱਲੇ 'ਚ, ਕੀ ਹਾਲਾਤ ਹੈ?
ਬਹੁਤ ਮਾੜੇ ਆ ਜੀ, ਅਸੀਂ ਖੜ ਹੀ ਨਹੀਂ ਸਕਦੇ। ਜਿਹੜਾ ਕੋਈ ਮਿਹਨਤ ਮਜ਼ਦੂਰੀ ਵਾਲਾ ਬੰਦਾ, ਉਹ ਵੀ ਨਸ਼ਾ ਤਸਕਰਾਂ ਦੇ ਡਿੱਕੇ ਹੈਗਾ। ਜੇ ਕੋਈ ਕਿਸੇ ਨੂੰ ਕਹਿਣ ਵਾਸਤੇ ਕਹਿੰਦਾ ਤਾਂ ਸਾਡੇ ਤੇ ਪੱਥਰਬਾਜ਼ੀ ਕਰਦੇ ਆ ਜੀ। ਹਾਂਜੀ।
ਕਿੰਨੇ ਕਿੰਨੇ
ਹਾਂਜੀ, ਬਹੁਤ ਜੀ, ਬਹੁਤ ਜੀ, ਬਹੁਤ ਜੀ। ਅਸੀਂ ਬਹੁਤ ਪਰੇਸ਼ਾਨ ਸੀਗੇ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਮੀਡੀਆ ਦਾ, ਸਾਰੇ punjab police ਦਾ ਜੀ।
ਤੁਸੀਂ ਖੁਸ਼ ਹੋ ਜੀ? ਠੀਕ ਹੈ। ਇਸ ਕਾਰਵਾਈ ਤੋਂ ਖੁਸ਼ ਹੋ ਤੁਸੀਂ, ਇਹ ਜਿਹੜੀ ਹੋ ਰਹੀ ਹੈ?
ਹਾਂਜੀ, ਬਹੁਤ ਖੁਸ਼ ਆ ਜੀ। ਮੈਂ ਤਾਂ ਲੱਡੂ ਲੈ ਕੇ ਆਈ ਹਾਂ ਜੀ ਤੁਹਾਡੇ ਲਈ, ਸਾਰਿਆਂ ਲਈ। ਖਾਓ ਜੀ, ਮੂੰਹ ਤਾਂ ਮਿੱਠਾ ਕਰੋ, ਮੇਰਾ ਵੀ ਮਾਣ ਰੱਖੋ ਜੀ।
ਕਿੰਨੇ ਕਿੰਨੇ ਕੇ ਪਰੇਸ਼ਾਨ ਸੀ, ਕਿੰਨੇ ਕੁ ਟਾਈਮ ਚੱਲਦੇ?
ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਨਾ ਅਸੀਂ ਦਿਨੇ ਸੌ ਸਕਦੇ, ਨਾ ਰਾਤ ਨੂੰ। ਸਾਡੇ ਬੱਚੇ ਪੜ੍ਹਦੇ ਆ ਜੀ, ਉਹਨਾਂ ਤੋਂ ਆ ਕੇ ਸਮਾਨ ਮੰਗਦੇ, ਪੁੱਛਦੇ ਮੰਮੀ ਉਹ ਕੀ ਹੁੰਦਾ? ਸਾਨੂੰ ਖੁਦ ਨੂੰ ਨਹੀਂ ਪਤਾ ਜੀ। ਅਸੀਂ ਮਿਹਨਤ ਮਜ਼ਦੂਰੀ ਵਾਲੇ ਬੰਦੇ।
ਭਾਈ, ਤੁਹਾਡੇ ਅੱਖਾਂ ਵਿੱਚ ਅਥਰੂ ਹੈ, ਖੁਸ਼ੀ ਦੇ ਹੈ ਕਿ?
ਇਹ ਖੁਸ਼ੀ ਦੇ ਆ ਜੀ, ਖੁਸ਼ੀ ਦੇ ਆ। ਸਾਨੂੰ ਇਹਨਾਂ ਦਾ ਕਾਹਦਾ ਦੁੱਖ ਹੈ ਜੀ? ਅਸੀਂ ਤਾਂ ਬਹੁਤ ਖੁਸ਼ ਹਾਂ ਜੀ, ਪੁਲਿਸ ਦੀ ਕਾਰਵਾਈ ਤੋਂ ਬਹੁਤ ਖੁਸ਼ ਹਾਂ। ਸਾਰੇ ਵੱਡੇ ਅਫਸਰਾਂ ਦਾ ਧੰਨਵਾਦ ਕਰਦੇ ਹਾਂ ਦਿਲ ਤੋਂ।
ਤਾਂ ਅੱਜ ਲੋਕਾਂ ਦੇ ਕਾਲਜੇ ਨੂੰ ਠੰਡ ਪਈ ਹੈ, ਕਿਉਂਕਿ ਲੋਕ ਲੰਮੇ ਸਮੇਂ ਤੋਂ ਇਸ ਜਿਹੜਾ ਨਸ਼ਾ ਤਸਕਰ ਤੋਂ ਬਹੁਤ ਤੰਗ ਸੀਗੇ। ਆਸੇ-ਪਾਸੇ ਦੇ ਜਿਹੜੇ ਜਵਾਕ ਸੀਗੇ, ਦੂਰੋਂ ਦੂਰੋਂ ਉੱਥੇ ਨਸ਼ਾ ਲੈਣ ਆਉਂਦੇ ਸੀ। ਅਤੇ ਅੱਜ ਪੁਲਿਸ ਨੇ ਵੱਡੀ ਕਾਰਵਾਈ ਜਿਹੜੀ ਕੀਤੀ ਆ, ਲੋਕ ਇਸੇ ਕਰਕੇ ਲੱਡੂ ਵੰਡ ਰਹੇ ਆ ਕਿ ਪੁਲਿਸ ਨੇ ਅੱਜ ਸਹੀ ਕੰਮ ਕੀਤਾ। ਲੋਕ ਕਹਿੰਦੇ ਅਸੀਂ ਪੂਰੇ ਨਾਲ ਆ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਾਲੀ ਕਮਾਈ ਨਾਲ ਇਹ ਜਿਹੜਾ ਘਰ ਬਣਾਇਆ ਹੋਇਆ ਸੀ, ਉਸ ਕਾਲੀ ਕਮਾਈ ਦੇ ਬਣਾਏ ਹੋਏ ਘਰ ਨੂੰ ਧਰਾਸ਼ਾਹੀ ਅੱਜ ਕੀਤਾ। ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਤਮਾਮ ਇੱਥੇ ਮੌਜੂਦ ਨੇ, ਐਸ ਡੀ ਐਮ ਸਾਹਿਬ ਵੀ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਪੁਲਿਸ ਤੇ ਪੱਤਰਕਾਰਾਂ ਤੇ ਸਾਰਿਆਂ ਦੇ ਉੱਤੇ ਫੁੱਲ ਸਿੱਟ ਰਹੀ ਹੈ ਇਹ ਮਹਿਲਾ। ਬਹੁਤ ਹੀ ਦੁਖੀ ਸੀ, ਇੱਥੋਂ ਪਤਾ ਲੱਗਦਾ ਕਿ ਕਿੰਨੀ ਦੁਖੀ ਸੀ। ਪੂਰੇ ਪੰਜਾਬ ਦੇ ਵਿੱਚ ਹੀ ਇਹ ਬੁਲਡੋਜ਼ਰ ਐਕਸ਼ਨ ਚੱਲ ਰਿਹਾ, ਤਾਂ ਲੋਕ ਖੁਸ਼ ਨੇ। ਦੇਖੋ ਫੁੱਲ ਸਿੱਟ ਰਿਹਾ ਤੇ ਐਸ ਐਸ ਪੀ ਸਾਹਿਬ ਨੂੰ ਕਹਿ ਰਹੇ ਕਿ ਤੁਸੀਂ ਲੱਡੂ ਖਾਓ, ਕਿਉਂਕਿ ਤੁਸੀਂ ਇਹ ਅੱਜ ਵੱਡਾ ਕੰਮ ਕੀਤਾ। ਲੋਕਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ। ਦੇਖੋ ਖੁਸ਼ੀ ਦੇ ਹੰਝੂ, ਐਸ ਪੀ ਸਾਹਿਬ ਵੀ ਲੱਡੂ ਖਾ ਰਹੇ ਆ, ਡੀ ਐਸ ਪੀ ਸਾਹਿਬ ਵੀ।
ਤਾਂ ਇਸੇ ਤਰ੍ਹਾਂ ਜੇ ਕਾਰਵਾਈਆਂ ਹੁੰਦੀਆਂ ਰਹਿਣ, ਫਿਰ ਪੰਜਾਬ ਦੇ ਵਿੱਚੋਂ ਨਸ਼ਾ ਦੂਰ ਹੋ ਸਕਦਾ, ਕਿਉਂਕਿ ਜਿਹੜੀ ਕਮਾਈ ਨਾਲ ਇਹ ਪ੍ਰੋਪਰਟੀ ਬਣਾਈ ਹੈ, ਘਰ ਬਣਾਇਆ, ਉਸ ਕਮਾਈ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੈ ਕਿ ਇੱਕ ਗਲਤ ਤਰੀਕੇ ਨਾਲ, ਟੇਢੇ ਤਰੀਕੇ ਨਾਲ ਜਿਹੜੇ ਪੈਸੇ ਕਮਾਏ ਹੋਏ ਆ, ਉਹਦੇ ਨਾਲ ਇੰਨੀ ਪ੍ਰੋਪਰਟੀ, ਗਰੀਬ ਬੰਦਾ ਸਾਰਾ ਦਿਨ ਮਿਹਨਤ ਕਰਦਾ, ਪਰ ਫਿਰ ਵੀ ਰੋਟੀ ਜੋਗੇ ਪੈਸੇ ਜੁੜਦੇ ਆ, ਪਰ ਇਹ ਦੇਖੋ ਕਾਲੀ ਕਮਾਈ ਕਰਕੇ ਕਿੰਨਾ ਵੱਡੇ ਵੱਡੇ ਬਿਲਡਿੰਗਾਂ ਖੜ੍ਹੀਆਂ ਕਰ ਲੈਂਦੇ ਆ, ਪੱਕੇ ਮਕਾਨ ਖੜ੍ਹੇ ਕਰ ਲੈਂਦੇ ਆ। ਤਾਂ ਇਹਨਾਂ ਦੀ ਜਿਹੜੀ ਪ੍ਰੋਪਰਟੀ 'ਤੇ ਲਗਾਮ ਕੱਸਣੀ, ਪ੍ਰੋਪਰਟੀ ਖਤਮ ਕਰਨੀ ਇਹਨਾਂ ਦੀ ਬਹੁਤ ਜ਼ਰੂਰੀ ਹੈ, ਫਿਰ ਹੀ ਇਸ ਨਸ਼ਾ ਤਸਕਰਾਂ ਦਾ ਲੱਕ ਟੁੱਟ ਸਕਦਾ। ਤਾਂ ਅੱਜ ਬਹੁਤ ਹੀ ਵਧੀਆ ਇੱਕ ਐਕਸ਼ਨ ਲਿੱਤਾ ਗਿਆ ਹੈ, ਬਹੁਤ ਵੱਡਾ ਐਕਸ਼ਨ, ਬੁਲਡੋਜ਼ਰ ਐਕਸ਼ਨ ਲਿੱਤਾ ਗਿਆ। ਬੁਲਡੋਜ਼ਰ ਐਕਸ਼ਨ ਪੂਰੇ ਪੰਜਾਬ ਦੇ ਵਿੱਚ ਹੀ ਇਸੇ ਤਰ੍ਹਾਂ ਚੱਲ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇਸੇ ਤਰ੍ਹਾਂ ਲੜਿਆ ਜਾਊਗਾ। ਇਹ ਬੁਲਡੋਜ਼ਰ ਨਹੀਂ, ਇਹ ਟੈਂਕਰ ਹੈ ਇੱਕ ਤਰ੍ਹਾਂ ਦਾ ਟੈਂਕਰ, ਜਿਹੜਾ ਕਿ ਨਸ਼ਿਆਂ ਦੇ ਖਿਲਾਫ ਯੁੱਧ ਦੇ ਵਿੱਚ ਲਗਾਤਾਰ ਜਿਹੜਾ ਨਸ਼ਾ ਤਸਕਰਾਂ ਦੇ, ਡਰੱਗ ਪੈਡਲਰਸ ਦੇ ਘਰਾਂ ਨੂੰ ਉੱਤੇ ਚੱਲਦਾ, ਘਰਾਂ ਦੇ ਉੱਤੇ ਚੱਲਦਾ, ਤਾਂ ਸਾਰਾ ਘਰ ਹੀ ਜਿਹੜਾ ਬਿਲਕੁਲ ਡੀਮੋਲਿਸ਼ ਕੀਤਾ ਜਾਊਗਾ, ਫੇਰ ਹੀ ਇਹਨਾਂ 'ਤੇ ਲਗਾਮ ਕੱਸੀ ਜਾ ਸਕੂਗੀ। ਇਸ ਯੁੱਧ ਦੇ ਵਿੱਚ ਫੇਰ ਹੀ ਸਫਲਤਾ ਮਿਲੂਗੀ, ਯੁੱਧ ਕਾਮਯਾਬ ਹੋਊਗਾ, ਲੋਕਾਂ ਦੇ ਦਿਲ ਨੂੰ ਵੀ ਫੇਰ ਠੰਡ ਪਊਗੀ, ਕਿਉਂਕਿ ਆਸੇ-ਪਾਸੇ ਇੱਕ ਗਰੀਬ ਬਸਤੀ ਹੈ, ਉਹਨਾਂ ਦੀਆਂ ਉਹ ਸਾਰਾ ਦਿਨ ਮਿਹਨਤ ਕਰਦੇ ਆ, ਪਰ ਇਹ ਜਿਹੜੇ ਹੈਗਾ ਕਾਲੀ ਕਮਾਈ ਕਰਕੇ ਨਾਲੇ ਤਾਂ ਲੋਕਾਂ ਦੇ ਘਰ ਉਜਾੜਦੇ ਆ, ਲੋਕਾਂ ਦੇ ਜਵਾਕ ਹੈ ਉਹਨਾਂ ਨੂੰ ਮੌਤ ਦੇ ਮੂੰਹ 'ਚ ਧੱਕਦੇ ਆ, ਅਤੇ ਨਾਲੇ ਆਪਦੇ ਘਰ ਪੱਕੇ ਕਰਕੇ ਬਿਲਡਿੰਗਾਂ ਵੱਡੀਆਂ ਵੱਡੀਆਂ ਬਣਾ ਬਣਾ ਕੇ ਰਹਿੰਦੇ ਨੇ, ਐਸ਼ ਕਰਦੇ ਆ ਲੋਕਾਂ ਦੇ ਪੈਸਿਆਂ 'ਤੇ, ਕਾਲੀ ਕਮਾਈ ਨਾਲ। ਤਾਂ ਇਹ ਇਹਨਾਂ ਨੂੰ ਤੋੜਨਾ ਬਹੁਤ ਜ਼ਰੂਰੀ ਹੈ। ਹੋਰ ਵੀ ਕਈ ਜਿਹੜੇ ਘਰ ਹੈ ਸੀਲ ਕੀਤੇ ਗਏ ਅੱਜ ਬਠਿੰਡਾ ਪੁਲਿਸ ਵੱਲੋਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਸਾਡੇ ਚੈਨਲ ਨਾਲ ਲਗਾਤਾਰ ਜੁੜੇ ਰਹੋ ਤੁਸੀਂ। ਤਾਂ ਇਹ ਇੱਥੋਂ ਦਾ ਜਿਹੜਾ ਮਸ਼ਹੂਰ ਡਰੱਗ ਪੈਡਲਰ ਸੀ ਰੈਂਬੋ, ਉਹਦਾ ਘਰ ਸੀ ਜਿਹੜਾ ਅੱਜ ਧਰਾਸ਼ਾਹੀ ਕੀਤਾ ਗਿਆ ਬੁਲਡੋਜ਼ਰ ਐਕਸ਼ਨ ਦੇ ਨਾਲ। ਤਾਂ ਅਸੀਂ ਵੀ ਬਠਿੰਡਾ ਪੁਲਿਸ ਨੂੰ ਸਲੂਟ ਕਰਦੇ ਹਾਂ, ਪੰਜਾਬ ਸਰਕਾਰ ਦਾ ਬਹੁਤ ਵਧੀਆ ਐਕਸ਼ਨ ਇਹ। ਪੂਰਾ ਪ੍ਰੋਸੈਸ ਪਰ ਫੋਲੋ ਕਰਨਾ ਪੈਂਦਾ, ਇਹ ਨਹੀਂ ਵੀ ਕੋਈ ਬੰਦਾ ਫੜਿਆ ਗਿਆ ਤਾਂ ਉਹਦਾ ਘਰ ਨਾਲ ਦੇ ਨਾਲ ਢਾਹ ਤਾ। ਪੂਰਾ ਪ੍ਰੋਸੈਸ, ਕਾਗਜ਼ੀ ਕਾਰਵਾਈ ਪੂਰੀ ਕਰਕੇ, ਤਾਂ ਕਿ ਕੱਲ੍ਹ ਨੂੰ ਕੋਈ ਚੈਲੰਜ ਨਾ ਕਰ ਸਕੇ, ਤਾਂ ਇਸ ਐਕਸ਼ਨ ਨੂੰ ਅੰਜਾਮ ਦਿੱਤਾ ਜਾਂਦਾ।
ਵਰਖਾ ਵੀ ਕੀਤੀ ਹੈ, ਕੀ ਕਹਿਣਾ ਚਾਹੋਗੇ?
ਅਹ ਜਿਹੜਾ ਤੁਸੀਂ ਦੱਸਿਆ ਜੀ, ਇੱਕ ਲੇਡੀ ਨੇ ਆ ਕੇ ਇੱਥੇ ਬੜੀ ਖੁਸ਼ ਸੀਗੀ, ਉਹਨਾਂ ਨੇ ਲੱਡੂ ਵੰਡੇ, ਫੁੱਲਾਂ ਦੀ ਅਹ, ਬਰਸਾਤ ਤੁਹਾਡੇ ਤੇ ਸਾਡੇ ਤੇ ਸਾਰਿਆਂ ਤੇ ਕੀਤੀ। ਇਹਦਾ ਰੀਜ਼ਨ ਇਹੀ ਹੈ ਕਿ ਜਿਹੜਾ ਇਹ ਜਿਹੜੇ ਤਸਕਰ ਦੀ ਅੱਜ ਇਲੀਗਲ ਪ੍ਰਾਪਰਟੀ ਨੂੰ ਡਿਮੋਲਿਸ਼ ਕੀਤਾ ਗਿਆ ਹੈ, ਉਹਦੇ ਤੇ ਚਾਰ ਪਰਚੇ ਐਨਡੀਪੀਐਸ ਦੇ ਦਰਜ ਹੈ, ਐਕਸਾਈਜ਼ ਦਾ ਦਰਜ ਹੈ ਔਰ ਰੀਸੈਂਟਲੀ ਪਿਛਲੇ ਸਾਲ ਇਹਦੇ ਤੇ ਔਰ ਇਹਦੀ ਫੈਮਿਲੀ ਮੈਂਬਰਸ ਤੇ ਮਰਡਰ ਦਾ ਵੀ ਪਰਚਾ ਦਰਜ ਹੋਇਆ। ਸੋ ਇਸ ਤਰ੍ਹਾਂ ਦੇ ਜਿਹੜੇ ਮਾੜੇ ਅਨਸਰ ਹੁੰਦੇ ਆ, ਜਦੋਂ ਉਹ ਆਪਣੀ ਗੈਰ ਕਾਨੂੰਨੀ ਗਤੀਵਿਧੀਆਂ ਤੋਂ ਆਪਣੀ ਕੋਈ ਪ੍ਰਾਪਰਟੀ ਬਣਾਉਂਦੇ ਆ ਜਾਂ ਦੂਜੀ ਜਾਇਦਾਦ ਬਣਾਉਂਦੇ ਆ, ਹੁਣ ਸਾਡੀ ਸਰਕਾਰ ਦਾ ਬੜਾ ਸਖਤ ਟੀਚਾ ਹੈ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਵੀ ਇਹਨਾਂ ਤੇ ਨਕੇਲ ਕੱਸਣੀ ਹੈ। ਉਹਦੇ ਤਹਿਤ ਹੀ ਅੱਜ ਅਸੀਂ ਡੀਸੀ ਸਾਹਿਬ ਵੱਲੋਂ ਸਾਨੂੰ ਅ, ਪੁਲਿਸ ਇਮਦਾਦ ਮੰਗੀ ਗਈ ਸੀਗੀ ਕਿ ਇਹਦੀ ਇਲੀਗਲ ਪ੍ਰਾਪਰਟੀ ਨੂੰ ਡਿਮੋਲਿਸ਼ ਕਰਨਾ ਹੈ। ਉਹਦੇ 'ਚ ਐਸਡੀਐਮ ਬਠਿੰਡਾ ਦੇ ਨਾਲ ਮੈਂ ਤੇ ਮੇਰੀ ਟੀਮ ਇੱਥੇ ਆਏ ਹੈ ਔਰ ਇਹ ਇੱਕ ਐਗਜ਼ਾਮਪਲ ਹੀ ਹੈ ਕਿ ਇਸ ਤਰ੍ਹਾਂ ਦੇ ਜੋ ਵੀ ਨਸ਼ਾ ਤਸਕਰ ਜਾਂ ਜਿਹੜੇ ਵੀ ਮਾੜੇ ਅਨਸਰ ਆਪਣੀ ਪ੍ਰਾਪਰਟੀਆਂ ਬਣਾਉਣਗੇ ਜਾਂ ਬੈਂਕ ਅਕਾਊਂਟਸ ਬਣਾਉਣਗੇ, ਉਹਨਾਂ ਤੇ ਅਸੀਂ ਐਜ਼ ਪਰ ਲਾਅ ਸ਼ਿਕੰਜਾ ਕਸਾਂਗੇ।
ਹੋਰ ਕਿੰਨੇ ਕੁ ਲੋਕ ਤੁਹਾਡੀ ਰਡਾਰ ਤੇ ਨੇ ਆਉਣ ਵਾਲੇ ਟਾਈਮ ਦੇ ਵਿੱਚ?
ਦੇਖੋ ਜੀ, ਸਾਡੀ ਅ, ਮੈਂ ਨੇਮਸ ਤਾਂ ਨਹੀਂ ਡਿਸਕਲੋਜ਼ ਕਰਾਂਗੀ, ਪਰ ਸਾਡੇ ਬਾਰਾਂ ਤੋਂ ਪੰਦਰਾਂ ਤੱਕ ਇਸ ਤਰ੍ਹਾਂ ਦੇ ਤਸਕਰ ਆਇਡੈਂਟੀਫਾਈਡ ਹੈ, ਜਿਨ੍ਹਾਂ ਨੂੰ ਸਿਵਲ ਪ੍ਰਸ਼ਾਸਨ ਵੱਲੋਂ ਸੁਪਰੀਮ ਕੋਰਟ ਦੀ ਗਾਈਡਲਾਈਨਸ ਦੇ ਤਹਿਤ ਪ੍ਰੋਪਰ ਪ੍ਰੋਸੀਜਰ ਅਡਾਪਟ ਕਰਕੇ ਹੀ ਅਸੀਂ ਇਹ ਅੱਗੇ ਵਧਾਂਗੇ।
ਇੱਕ ਅਨੋਖੀ ਤਸਵੀਰ ਦੇਖੀ ਹੈ ਇੱਥੇ ਇੱਥੇ ਬਕਾਇਦਾ ਨੰਬਰ ਲਿਖਿਆ ਹੋਇਆ ਜੀ ਗੂਗਲ ਪੇ ਪੈਸੇ ਕਰਨ ਵਾਸਤੇ, ਗੂਗਲ ਪੇ ਕਰੋ, ਨਸ਼ਾ ਲਓ ਬਾਹਰ ਦਰਵਾਜ਼ੇ ਤੋਂ।
ਮੈਂ ਨੋਟਿਸ ਨਹੀਂ ਕੀਤਾ, ਬਟ ਇਹਦੀ ਫੈਮਿਲੀ ਕਾਫੀ ਦੇਰ ਦੀ ਭੱਜੀ ਹੋਈ ਹੈ। ਬਟ ਯੈਸ, ਜੇ ਇਹਦੇ ਤੇ ਚਾਰ ਪਰਚੇ ਸੀ ਤਾਂ definitely he was a drug peddler.
ਕਿੰਨੇ ਘਰ ਨੇ ਜਿਹੜੇ ਇਹਨੂੰ ਦੇ ਖਿਲਾਫ ਐਕਸ਼ਨ ਲਿਆ ਗਿਆ?
ਅੱਜ ਜੀ ਫਿਲਹਾਲ ਇਹਦਾ ਹੈ ਤੇ ਇੱਕ ਤੋਂ ਪਿਆਨਾ ਬਸਤੀ ਇੱਕ ਹੋਰ ਨਸ਼ਾ ਤਸਕਰ ਹੈ, ਉਹਦਾ ਵੀ ਹੈਗਾ।
ਹਾਂਜੀ।